ਲਈ ਠੀਕ ਆ ਨਾ? ਜੇ ਕਿਸੇ ਵੀ ਚੀਜ਼ ਦੀ ਲੋੜ ਹੋਊ ਨਾ, ਫੋਨ ਕਰਕੇ ਦੱਸ ਦੀ। ਨਾਲੇ ਅਸੀਂ ਤੈਨੂੰ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਲੈਣ ਆ ਜਾਂਗੇ, ਠੀਕ ਹੈ?
ਵਨ।
ਨਾਲੇ ਨਾ ਤੈਨੂੰ ਅਸੀਂ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਲੈ ਜਾਂਗੇ, ਠੀਕ?
ਆਪਣੇ ਦਿਲ ਦੀ ਗੱਲ ਕੋਈ ਕਰੂ ਤੁਹਾਡੇ ਨਾਲ, ਕੋਈ ਤੁਸੀਂ ਚੰਗੀ ਸਲਾਹ ਦਓਗੇ।
ਕੋਈ ਗੱਲ ਨਹੀਂ, ਦੋ ਕੁ ਦਿਨ ਰਹਿ ਆਉਣ ਦੋ, ਰਹਿ ਆਉਣ ਦੋ ਤੇ ਚੱਲ ਉਹਦੇ ਆਸਰੇ ਬੈਠੀ ਰਹੂਗੀ ਇੱਥੇ।
ਹਾਂ।
ਅਸੀਂ ਤਾਂ ਕਹਿਣ ਡੇ ਆ ਲਵਲੀ ਮਹਾਰਾਜ ਜੀ ਦੇ ਦੇ ਇਹਨੂੰ। ਜੀ ਨਹੀਂ।
ਜੀਭ ਦੇ ਦੇ।
ਨਹੀਂ ਮੈਂ ਵਨ।
ਮਾਸੜ ਜੀ, ਉਹ ਗੱਲ ਤੇ ਮੈਂ ਕਹਿਣ ਡਿਆ ਵਾਂ ਵੀ ਹੁਣ ਤੇ ਚਲੋ ਜਵਾਨੀ ਆ ਤੇ ਆਪਣੇ ਭਾਰ ਤੇ ਤੁਰੀ ਫਿਰਦੀ ਆ।
ਚ
ਯਾਰ, ਮੇਰਾ ਦਿਮਾਗ ਨਹੀਂ ਕੰਮ ਕਰਨ ਡਿਆ।
ਯਾਰ ਤੂੰ ਇਹੋ ਕਹਿਣਾ ਵੀ ਹੁਣ ਤੇ ਚਲੋ ਅਸੀਂ ਸਾਰੇ ਠੀਕ ਠਾਕ ਚੱਲ ਫਿਰਨ ਡਏ ਆ,
ਕਾਹਦੀ ਟੈਨਸ਼ਨ
ਹੂੰ ਹੂੰ
ਕੱਲ ਨੂੰ ਜਦੋਂ ਬੁੱਢੇ ਹੋਣਾ ਵਾ ਤੇ
ਲੈਣ ਡਿਆ ਦੱਸ?
ਨਹੀਂ, ਟੈਨਸ਼ਨ ਨਹੀਂ ਕੋਈ, ਮੇਰੇ ਸਿਰ ਨੂੰ।
ਕੱਲ ਨੂੰ ਜਦੋਂ ਅਸੀਂ ਬੁੱਢੇ ਹੋਣਾ ਵਾ ਤੇ ਫਿਰ
ਉਹ
ਆਹ
ਫੇਰ ਫੋਨ ਆ ਗਿਆ ਈ।
ਤੇ ਰੱਬ ਚੱਲ ਅਗਲਾ ਕਰੇ। ਵਨ।
ਉਹ ਮਾਸੜ ਜੀ, ਹੁਣ ਤੇ ਅਸੀਂ ਤੁਰੇ ਫਿਰਨ ਡੇ ਆ ਸਾਰੇ ਜਾਣੇ, ਤੇ ਕੱਲ ਨੂੰ ਜਦੋਂ ਕਿਸੇ ਜੀ ਦੀ ਲੋੜ ਪੈਣੀ ਆ, ਮੈਂ ਉਹ ਤੇ ਕਹਿਣ ਡਿਆ ਬੁਢਾਪੇ ਵੇਲੇ ਕਿਤੇ ਨਹੀਂ ਯਾਰ।
ਕਿ ਅੱਜ ਤੇ ਤੁਰੀ ਫਿਰਦੀ ਆ, ਕੋਈ ਗੱਲ ਨਹੀਂ, ਕੱਲ ਨੂੰ ਮਾਸੀ ਜੀ ਇੱਥੇ ਵੀ ਬੁਢਾਪਾ ਆਉਣਾ ਵਾ, ਤੇ ਮੈਂ ਤੇ ਇਹੋ ਕਹਿਣਾ ਮਹਾਰਾਜ ਇਹਨੂੰ ਚੰਗੀ ਚੀਜ਼ ਦੇ ਦੇ, ਇਹਦਾ ਵੀ ਸਹਾਰਾ ਬਣ ਜਾਊਗਾ।
ਆਉਂਦੇ।
ਤੇ ਫਿਰ ਗਾੜੀ।
ਵਨ।
ਉਹ ਮਾਸੜ ਜੀ, ਚਲੋ ਅੱਜ ਤੇ ਤੁਰੀ ਫਿਰਨ ਡਈ ਆ, ਮੈਂ ਇਹੋ ਗੱਲ ਕਹਿਣ ਡਿਆ ਵੀ ਕੱਲ ਨੂੰ ਇੱਥੇ ਵੀ ਬੁਢਾਪਾ ਆਉਣਾ ਵਾ, ਤੇ ਚਲੋ ਰੱਬ ਇਹਨੂੰ ਚੰਗੀ ਚੀਜ਼ ਦੇ ਦੇ, ਤੇਰਾ ਸਹਾਰਾ ਬਣੂਗੀ ਉਹ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ, ਪਹਾੜ ਜਿੰਦੀ ਜਿ-
ਜਿੰਦੀ ਮਾਰ ਦੇਣੀ ਆ ਤੇ ਚੱਲ।
ਮਾਰ ਦਿੰਦੀ, ਮਾਰ ਦੇਣੀ ਆ, ਮਾਰਾ ਰਜਾਈ ਦੀ ਜਿੰਦੀ ਮਾਰ ਦੇਣੀ ਆ ਤੇ ਉਹਨਾਂ ਨੇ ਇੱਕ ਨਿਆਣਾ ਹੋਰ ਹੋਏ ਨਾ।
ਚਲੋ।
ਹਾਂਜੀ।
ਇਹ ਵੀ ਤੁਰੀ ਫਿਰੂ ਏਦਾਂ ਭੰਗ ਜੀ।
ਤੁਰੀ ਫਿਰ ਭੰਗ ਜੀ।
ਬਾਹਰ ਜਿੰਦੀ ਮਾਰ ਇਹ ਤੇਰੀ ਫਿਰ ਇਦਾਂ ਹੀ ਪੱਗ। ਵਨ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ, ਪਹਾੜ ਜਿੱਡੀ ਜ਼ਿੰਦਗੀ ਆ, ਕਿੱਦਾਂ ਕੱਲੀ ਕੱਢੂਗੀ ਗਾੜੀ, ਤੂੰ ਵੀ ਸਿਆਣਾ ਵਾ। ਚੱਲ ਰਹਿ ਆਊਗੀ ਦਸ ਦਿਨ ਉੱਥੇ ਤੇ ਕੋਈ ਗੱਲ ਨਹੀਂ, ਭਰਾ ਭਰਜਾਈ ਕੋਈ ਗਈ ਆ। ਜਿਹੜੇ ਭੈਣਾਂ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਹੁੰਦੇ ਆ, ਮੈਨੂੰ ਸਭ ਪਤਾ ਵਾ।
ਕਦਾ ਸਾ।
ਵਨ।
ਜਿਹੜੇ ਭੈਣ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਸੀਮਤ ਹੁੰਦੇ ਆ।
ਚੱਲ ਸੋਚਾਂਗੇ ਫਿਰ ਕੀ ਕਰਨਾ।
ਤੁਸੀਂ ਵੀ ਸਿਆਣੇ ਜੇ, ਦੁਨੀਆਦਾਰੀ ਦੀ ਸਮਝ ਰੱਖੋ ਵੀ ਕਿੱਦਾਂ ਚੱਲਦੀ ਆ।
ਉਹ ਸਿਆਣੇ ਤੇ ਬਹੂ ਅਸੀਂ ਬੜੇ ਚਿਰ।
ਚੱਲੀਏ ਵੀਰ ਜੀ?
ਚਲੋ ਚਲੋ।
ਵਨ।
ਚੱਲੀਏ ਵੀਰ ਜੀ?
ਚਲੋ।
ਬੰਦ ਕਰ।
ਚੱਲੀਏ ਵੀਰ ਜੀ?
ਹਾਂਜੀ, ਚਲੋ।
ਲੈ।
ਚੱਲੀਏ ਵੀਰ ਜੀ?
ਚਲੋ ਜੀ।
ਨਾ, ਗਲਤ।
ਕਿੱਥੋਂ ਕਰਾਂ?
ਦੁਬਾਰਾ ਪੁੱਛੋ, ਦੱਸਿਆ ਕਿੱਦਾਂ ਕਰਨਾ ਵਾ, ਕਰੋ ਤਾਂ।
ਚਲੋ।
ਦੱਸਿਆ ਕਿਹੜਾ ਨਹੀਂ ਦੱਸਿਆ ਭਰਾ।
ਹੁਣ ਮੈਂ ਇਦਾਂ। ਚੱਲੀਏ ਵੀਰ ਜੀ?
ਹਾਂਜੀ, ਚਲੋ।
ਵਨ। ਵਨ।
ਰੁਕ ਜਾ ਦੋ ਮਿੰਟ, ਹੋ ਜਾਂਦਾ।
ਵਨ। ਹੂੰ
ਨਹੀਂ ਆਇਆ ਯਾਰ।
ਵਨ।
Two one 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 one.
Two one.
ਮੇਰੀ ਗੱਲ ਸੁਣੋ।
Two one two one.
ਮੇਰਾ ਵਾ।
ਆਹੋ, ਮਾਈਕ ਦੇ ਯਾਰ ਮੈਨੂੰ।
ਬੋਲਦੇ ਨਹੀਂ ਤੁਸੀਂ, ਇੱਥੇ ਕੀ ਕਰਨ ਦੇ ਹੋ?
ਚਲੋ ਠੀਕ ਹੈ ਦੀਦੀ ਫਿਰ ਹੈਂ।
ਹਾਂ, ਠੀਕ।
ਠੀਕ।
ਹਾਂ।
Two one.
ਕੁੜੀ ਵੀ ਵਿਚਾਰੀ ਦੀ ਨਾ ਜ਼ਿੰਦਗੀ ਖਰਾਬ ਹੋ ਗਈ। ਜੇ ਸਭ ਕੁਝ ਠੀਕ ਰਹਿੰਦਾ ਤਾਂ ਕੋਈ ਗੱਲ ਹੀ ਨਹੀਂ ਹੋਣੀ।
ਲਈ ਠੀਕ ਆ ਨਾ? ਜੇ ਕਿਸੇ ਵੀ ਚੀਜ਼ ਦੀ ਲੋੜ ਹੋਊ ਨਾ, ਫੋਨ ਕਰਕੇ ਦੱਸ ਦੀ। ਨਾਲੇ ਅਸੀਂ ਤੈਨੂੰ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਲੈਣ ਆ ਜਾਂਗੇ, ਠੀਕ ਹੈ?
ਵਨ।
ਨਾਲੇ ਨਾ ਤੈਨੂੰ ਅਸੀਂ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਲੈ ਜਾਂਗੇ, ਠੀਕ?
ਆਪਣੇ ਦਿਲ ਦੀ ਗੱਲ ਕੋਈ ਕਰੂ ਤੁਹਾਡੇ ਨਾਲ, ਕੋਈ ਤੁਸੀਂ ਚੰਗੀ ਸਲਾਹ ਦਓਗੇ।
ਕੋਈ ਗੱਲ ਨਹੀਂ, ਦੋ ਕੁ ਦਿਨ ਰਹਿ ਆਉਣ ਦੋ, ਰਹਿ ਆਉਣ ਦੋ ਤੇ ਚੱਲ ਉਹਦੇ ਆਸਰੇ ਬੈਠੀ ਰਹੂਗੀ ਇੱਥੇ।
ਅਸੀਂ ਤਾਂ ਕਹਿਣ ਡੇ ਆ ਲਵਲੀ, ਮਹਾਰਾਜ ਜੀ ਦੇ ਦੇ ਇਹਨੂੰ।
ਜੀਪ ਦੇ ਦੇ।
ਨਹੀਂ, ਮੈਂ ਵਨ।
ਮਾਸੜ ਜੀ, ਉਹ ਗੱਲ ਤੇ ਮੈਂ ਕਹਿਣ ਡਿਆ ਵਾਂ ਵੀ ਹੁਣ ਤੇ ਚਲੋ ਜਵਾਨੀ ਆ ਤੇ ਆਪਣੇ ਭਾਰਤ ਤੁਰੀ ਫਿਰਦੀ ਆ। ਯਾਰ, ਮੇਰਾ ਦਿਮਾਗ ਨਹੀਂ ਕੰਮ ਕਰਨ ਡਿਆ।
ਯਾਰ, ਤੂੰ ਇਹੋ ਕਹਿਣਾ ਵੀ ਹੁਣ ਤੇ ਚਲੋ ਅਸੀਂ ਸਾਰੇ ਠੀਕ ਠਾਕ ਚੱਲ ਫਿਰਨ ਡਏ ਆ।
ਕਾਹਦੀ ਟੈਨਸ਼ਨ ਲੈਣ ਡਿਆ ਦੱਸ?
ਨਹੀਂ, ਟੈਨਸ਼ਨ ਨਹੀਂ ਕੋਈ, ਮੇਰੇ ਸਿਰ ਨੂੰ।
ਕੱਲ ਨੂੰ ਜਦੋਂ ਅਸੀਂ ਬੁੱਢੇ ਹੋਣਾ ਵਾ ਤੇ ਫਿਰ ਫਿਰ ਰੱਬ ਚੱਲ ਆਸਰਾ ਕਰੇ।
ਆਹ।
ਵਨ।
ਉਹ ਮਾਸੜ ਜੀ, ਹੁਣ ਤੇ ਅਸੀਂ ਤੁਰੇ ਫਿਰਦੇ ਆ ਸਾਰੇ ਜਾਣੇ ਤੇ ਕੱਲ ਨੂੰ ਜਦੋਂ ਕਿਸੇ ਜੀ ਦੀ ਲੋੜ ਪੈਣੀ ਆ, ਮੈਂ ਉਹ ਤੇ ਕਹਿਣ ਡਿਆ ਬੁਢਾਪੇ ਵੇਲੇ ਕਿਤੇ ਨਹੀਂ ਯਾਰ।
ਕਿ ਅੱਜ ਤੇ ਤੁਰੀ ਫਿਰਦੀ ਆ, ਕੋਈ ਗੱਲ ਨਹੀਂ, ਕੱਲ ਨੂੰ ਮਾਸੀ ਜੀ ਇੱਥੇ ਬੁਢਾਪਾ ਆਉਣਾ ਵਾ ਤੇ ਮੈਂ ਤੇ ਇਹੋ ਕਹਿਣਾ ਮਹਾਰਾਜ ਇਹਨੂੰ ਚੰਗੀ ਚੀਜ਼ ਦੇ ਦੇ, ਇਹਦਾ ਵੀ ਸਹਾਰਾ ਬਣ ਜਾਊਗਾ।
ਆਉਂਦੇ।
ਤੇ ਫਿਰ ਗਾੜੀ।
ਵਨ।
ਉਹ ਮਾਸੜ ਜੀ, ਚਲੋ ਅੱਜ ਤੇ ਤੁਰੀ ਫਿਰਦੀ ਆ, ਮੈਂ ਇਹੋ ਗੱਲ ਕਹਿਣ ਡਿਆ ਵੀ ਕੱਲ ਨੂੰ ਇੱਥੇ ਵੀ ਬੁਢਾਪਾ ਆਉਣਾ ਵਾ ਤੇ ਚਲੋ ਰੱਬ ਇਹਨੂੰ ਚੰਗੀ ਚੀਜ਼ ਦੇ ਦੇ, ਤੇਰਾ ਸਹਾਰਾ ਬਣੂਗੀ ਉਹ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ, ਪਹਾੜ ਜਿੰਦੀ ਜਿ-
ਜਿੰਦੀ ਮਾਰ ਦੇਣੀ ਆ ਤੇ ਚੱਲ।
ਮਾਰ ਦੇਣੀ ਆ। ਮਾਰ ਦੇਣੀ ਆ।
ਚਲੋ।
ਤੇ ਉਹਨਾਂ ਨੇ ਇੱਕ ਨਿਆਣਾ ਹੋਰ ਹੋਏਗਾ।
ਹਾਂਜੀ।
ਇਹ ਵੀ ਤੁਰੀ ਫਿਰੂ ਇਦਾਂ ਭੰਗ ਜੀ।
ਤੁਰੀ ਫਿਰ ਭੰਗ ਜੀ।
ਇਹ ਤੇਰੀ ਫਿਰ ਇਦਾਂ ਹੀ ਪੱਗ। ਵਨ।
ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ, ਪਹਾੜ ਜਿੱਡੀ ਜ਼ਿੰਦਗੀ ਆ, ਕਿੱਦਾਂ ਕੱਲੀ ਕੱਢੂਗੀ? ਗਾੜੀ ਤੂੰ ਵੀ ਸਿਆਣਾ ਵਾ। ਚੱਲ ਰਹਿ ਆਊਗੀ ਦਸ ਦਿਨ ਉੱਥੇ ਤੇ ਕੋਈ ਗੱਲ ਨਹੀਂ, ਭਰਾ ਭਰਜਾਈ ਕੋਈ ਗਈ ਆ। ਜਿਹੜੇ ਭੈਣਾਂ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਹੁੰਦੇ ਆ, ਮੈਨੂੰ ਸਭ ਪਤਾ ਵਾ।
ਕਦਾ ਸਾ।
ਵਨ।
ਜਿਹੜੇ ਭੈਣ ਭਰਾ ਹੁੰਦੇ ਆ ਨਾ, ਉਹ ਵੀ ਮਤਲਬ ਤੱਕ ਹੀ ਸੀਮਤ ਹੁੰਦੇ ਆ।
ਚੱਲ ਸੋਚਾਂਗੇ ਫਿਰ ਕੀ ਕਰਨਾ।
ਤੁਸੀਂ ਵੀ ਸਿਆਣੇ ਜੇ, ਦੁਨੀਆਦਾਰੀ ਦੀ ਸਮਝ ਰੱਖੋ ਵੀ ਕਿੱਦਾਂ ਚੱਲਦੀ ਆ।
ਉਹ ਸਿਆਣੇ ਤੇ ਬਹੂ ਅਸੀਂ ਬੜੇ ਚਿਰ।
ਚੱਲੀਏ ਵੀਰ ਜੀ?
ਚਲੋ ਚਲੋ।
ਵਨ।
ਚੱਲੀਏ ਵੀਰ ਜੀ?
ਚਲੋ।
ਬੰਦ ਕਰ।
ਚੱਲੀਏ ਵੀਰ ਜੀ?
ਹਾਂਜੀ, ਚਲੋ।
ਚੱਲੀਏ ਵੀਰ ਜੀ?
ਚਲੋ ਜੀ।
ਨਾ, ਗਲਤ।
ਕਿੱਥੋਂ ਕਰਾਂ?
ਦੁਬਾਰਾ। ਦੱਸਿਆ ਕਿੱਦਾਂ ਕਰਨਾ ਨਾ ਕਰੋ।
ਚਲੋ।
ਦੱਸਿਆ ਕਿਹੜਾ ਨਹੀਂ ਦੱਸਿਆ ਭਰਾ।
ਹੁਣ ਮੈਂ ਇਦਾਂ। ਚੱਲੀਏ ਵੀਰ ਜੀ?
ਹਾਂਜੀ, ਚਲੋ।
One one.
ਰੁਕ ਜਾ, ਦੋ ਮਿੰਟ ਹੋ ਜਾਂਦਾ।
ਵਨ। ਹੂੰ
ਨਹੀਂ ਆਇਆ ਯਾਰ।
One two one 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 one.
Two one.
ਮੇਰੀ ਗੱਲ ਸੁਣੋ।
Two one two one.
ਮੇਰਾ ਵਾ।
ਆਹੋ, ਮਾਈਕ ਤੇ ਯਾਰ ਮੈਨੂੰ।
ਬੋਲਦੇ ਨਹੀਂ ਤੁਸੀਂ, ਇੱਥੇ ਕੀ ਕਰਦੇ ਹੋ?
ਚਲੋ ਠੀਕ ਹੈ ਦੀਦੀ ਫਿਰ ਹੈਂ।
ਹਾਂ, ਠੀਕ।
ਠੀਕ।
ਹਾਂ।
Two one.
ਕੁੜੀ ਵੀ ਵਿਚਾਰੀ ਦੀ ਨਾ ਜ਼ਿੰਦਗੀ ਖਰਾਬ ਹੋ ਗਈ। ਜੇ ਸਭ ਕੁਛ ਠੀਕ ਰਹਿੰਦਾ ਤਾਂ ਕੋਈ ਗੱਲ ਹੀ ਨਹੀਂ ਹੋਣੀ।